ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਜਸਪ੍ਰੀਤ ਜਦੋਂ ਛੱਤ ਤੋਂ ਕੱਪੜੇ ਉਤਾਰ ਕੇ ਹੇਠਾਂ ਆਈ ਤਾਂ ਦੇਖਿਆ ਨਨਾਣ ਨਿੰਮੋ ਆਈ ਹੋਈ ਸੀ ਤੇ ਵਿਹੜੇ ਵਿੱਚ ਬੈਠੀ ਹੋਈ ਸੀ। ਜਸਪ੍ਰੀਤ ਮਨ ਹੀ ਮਨ ਸੋਚਣ ਲੱਗੀ ਕਿ ਦੀਦੀ ਹਜੇ ਪਰਸੋਂ ਹੀ ਤਾਂ ਆ ਕੇ ਗਈ ਸੀ, ਅੱਜ ਫੇਰ ਆ ਗਈ। ਪਰ ਹੁਣ ਨਨਾਣ ਹੈ, ਇਸ ਦੇ ਪੇਕਿਆਂ ਦਾ ਘਰ ਹੈ, ਆਖਿਰ ਕੀ ਕਰ ਸਕਦੀ ਹਾਂ, ਚਾਹੇ ਉਹ ਰੋਜ਼ ਆਵੇ। ਇਸ ਲਈ ਕੱਪੜੇ ਇੱਕ ਪਾਸੇ ਰੱਖ ਕੇ ਉਸ ਨੂੰ ਮਿਲ ਕੇ ਰਸੋਈ ਵਿੱਚ ਉਸ ਲਈ ਪਾਣੀ ਲੈਣ ਲਈ ਚਲੀ ਗਈ। ਅਜੇ ਪਾਣੀ ਲਿਆ ਕੇ ਉਸ ਨੂੰ ਫੜਾ ਕੇ ਉੱਥੇ ਕੁਰਸੀ ਤੇ ਬੈਠੀ ਹੀ ਸੀ ਕਿ ਓਨੇ ਚਿਰ ਨੂੰ ਉਸ ਦੀ ਸੱਸ ਅਮਰਜੀਤ ਕੌਰ ਅੰਦਰੋਂ ਕਮਰੇ ਵਿੱਚੋਂ ਨਿਕਲ ਕੇ ਬਾਹਰ ਆਈ ਤੇ ਉਸ ਨੂੰ ਕਹਿੰਦੀ, ਬਹੂ ਤੂੰ ਫਿਰ ਬੈਠ ਗਈ? ਕਿੰਨੀ ਵਾਰ ਕਿਹਾ ਹੈ ਜਿੰਨਾ ਭੱਜ ਭੱਜ ਕੇ ਕੰਮ ਕਰੇਂਗੀ ਓਨੀ ਹੀ ਡਿਲੀਵਰੀ ਦੇ ਸਮੇਂ ਪਰੇਸ਼ਾਨੀ ਘੱਟ ਹੋਵੇਗੀ, ਪਰ ਤੂੰ ਹੈ ਕਿ ਬਸ ਆਰਾਮ ਕਰਨ ਬੈਠ ਜਾਂਦੀ ਹੈ, ਕੋਈ ਮੌਕਾ ਨਹੀਂ ਛੱਡਦੀ ਆਰਾਮ ਕਰਨ ਦਾ। ਨਿੰਮੋ ਮੇਰੀ ਧੀ ਆਈ ਹੈ, ਇਸ ਲਈ ਕੁਝ ਖਾਣ ਨੂੰ ਬਣਾ ਕੇ ਲੈ ਕੇ ਆ। ਹਾਂ ਮੰਮੀ ਜੀ, ਬਸ ਥੋੜ੍ਹਾ ਥੱਕ ਗਈ ਸੀ ਤਾਂ ਬੈਠ ਗਈ ਸੀ। ਤੁਸੀਂ ਨਿੰਮੋ ਦੀਦੀ ਦੇ ਕੋਲ ਬੈਠੋ, ਮੈਂ ਹੁਣੇ ਚਾਹ ਦੇ ਨਾਲ ਕੁਝ ਬਣਾ ਕੇ ਲੈ ਕੇ ਆਉਂਦੀ ਹਾਂ। ਇਹ ਕਹਿ ਕੇ ਜਸਪ੍ਰੀਤ ਆਪਣੇ ਢਿੱਡ ਤੇ ਹੱਥ ਰੱਖ ਕੇ ਉੱਠੀ ਤੇ ਆਪਣੇ ਆਪ ਨੂੰ ਸੰਭਾਲਦੇ ਹੋਏ ਰਸੋਈ ਵਿੱਚ ਚਲੀ ਗਈ। ਅਮਰਜੀਤ ਕੌਰ ਉੱਥੇ ਆਪਣੀ ਧੀ ਨਿੰਮੋ ਦੇ ਕੋਲ ਆ ਕੇ ਬੈਠ ਗਈ। ਉੱਧਰ ਰਸੋਈ ਵਿੱਚ ਚਾਹ ਬਣਾਉਂਦੇ ਬਣਾਉਂਦੇ ਜਸਪ੍ਰੀਤ ਦੇ ਦਿਮਾਗ ਵਿੱਚ ਬਸ ਇਹੀ ਘੁੰਮ ਰਿਹਾ ਸੀ ਕਿ ਇਹ 9ਵਾਂ ਮਹੀਨਾ ਕੀ ਲੱਗਿਆ, ਬਿਲਕੁਲ ਵੀ ਆਰਾਮ ਕਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ। ਪੈਰ ਵੀ ਸੁੱਜ ਕੇ ਭਗਾਨਿਆਂ ਵਰਗੇ ਹੋ ਗਏ ਹਨ ਤੇ ਉੱਪਰੋਂ ਅੱਜ ਕੱਲ੍ਹ ਨਨਾਣ ਰਾਣੀ ਵੀ ਘਰੇ ਬਹੁਤ ਆਉਣ ਲੱਗ ਪਈ ਹੈ। ਵਿਆਹ ਨੂੰ ਅਜੇ 5 ਮਹੀਨੇ ਹੀ ਹੋਏ ਹਨ ਤੇ ਹਫ਼ਤੇ ਪਿੱਛੋਂ ਪੇਕਿਆਂ ਦੇ ਆ ਜਾਂਦੀ ਹੈ। ਹੁਣ ਇਸ ਦੀ ਰੋਜ਼-ਰੋਜ਼ ਸੇਵਾ ਕਰਾਂ, ਇਹੋ ਜਿਹੀ ਹਾਲਤ ਵਿੱਚ ਮੇਰੇ ਤੋਂ ਤਾਂ ਕੰਮ ਹੀ ਨਹੀਂ ਹੋ ਰਿਹਾ। ਮੰਮੀ ਤਾਂ ਦੇਖ ਕੇ ਬਹੁਤ ਖੁਸ਼ ਹੋ ਗਈ, ਪਰ ਮੰਮੀ ਨੂੰ ਇਹ ਨਹੀਂ ਦਿਖਾਈ ਦਿੰਦਾ ਕਿ ਬਸ ਕਿਸੇ ਵਕਤ ਵੀ ਮੇਰੀ ਡਿਲੀਵਰੀ ਹੋ ਜਾਵੇਗੀ, ਪਰ ਮੈਨੂੰ ਤਾਂ ਇੱਕ ਪਲ ਆਰਾਮ ਨਹੀਂ। ਬੁੜਬੁੜਾਉਂਦੇ ਹੋਏ ਜਸਪ੍ਰੀਤ ਸਮੋਸੇ ਤੇ ਚਾਹ ਬਣਾ ਕੇ ਲੈ ਆਈ ਅਤੇ ਵਿਹੜੇ ਵਿੱਚ ਆਪਣੀ ਨਨਾਣ ਦੇ ਸਾਹਮਣੇ ਰੱਖ ਦਿੱਤੀ। ਇਹ ਕੀ ਭਾਬੀ, ਫਿਰ ਤਾਂ ਤੇਰੇ ਬੱਚਾ ਹੋ ਜਾਵੇਗਾ, ਅਸੀਂ ਤੇਰੀ ਖੂਬ ਸੇਵਾ ਕਰਾਂਗੇ। ਉਸ ਤੋਂ ਪਹਿਲਾਂ ਤੈਨੂੰ ਵੀ ਤਾਂ ਸਾਡੀ ਸੇਵਾ ਕਰਨੀ ਚਾਹੀਦੀ ਹੈ ਨਾ। ਇਹ ਕੀ ਸਮੋਸੇ ਬਣਾ ਕੇ ਲੈ ਆਈ ਹੈ? ਹਾਂ ਬਹੂ, ਨਿੰਮੋ ਸਹੀ ਕਹਿ ਰਹੀ ਹੈ, ਤੈਨੂੰ ਤਾਂ ਪਤਾ ਹੈ ਉਸਨੂੰ ਸਮੋਸੇ ਪਸੰਦ ਨਹੀਂ ਹਨ। ਜਾ ਉਸਦੇ ਲਈ ਨਮਕੀਨ ਚੌਲ ਬਣਾ ਕੇ ਲੈ ਕੇ ਆ। ਅਜੇ ਤਾਂ ਡਿਲੀਵਰੀ ਹੋਣ ਵਿੱਚ ਇੱਕ ਹਫ਼ਤੇ ਦਾ ਟਾਈਮ ਹੈ, ਜਾ ਜਲਦੀ ਜਾ। ਜੀ ਮੰਮੀ ਜੀ, ਮੈਂ ਹੁਣੇ ਲੈ ਕੇ ਆਉਂਦੀ ਹਾਂ। ਗੁੱਸੇ ਨਾਲ ਜਸਪ੍ਰੀਤ ਬੁਝੇ ਮਨ ਨਾਲ ਆਪਣੀ ਨਨਾਣ ਦੇ ਲਈ ਨਮਕੀਨ ਚੌਲ ਬਣਾਉਣ ਲਈ ਚਲੀ ਗਈ ਤੇ ਨਨਾਣ ਰਾਣੀ ਪਲੇਟ ਤੇ ਪਲੇਟ ਚੱਟ ਕਰਦੀ ਗਈ। ਵਾਹ ਭਾਬੀ, ਕਿੰਨੇ ਵਧੀਆ ਬਣਾਏ ਤੁਸੀਂ ਨਮਕੀਨ ਚੌਲ, ਥੋੜ੍ਹੇ ਜਿਹੇ ਵੱਧ ਬਣਾ ਲਿਓ, ਮੈਂ ਆਪਣੇ ਘਰੇ ਲੈ ਕੇ ਜਾਊਂਗੀ। ਉਹ ਕੀ ਹੈ ਨਾ, ਅੱਜ ਮੈਂ ਰੋਟੀ ਨਹੀਂ ਬਣਾਈ ਸੀ, ਇਸ ਤਰ੍ਹਾਂ ਹੀ ਆ ਗਈ, ਤਾਂ ਤੇਰੇ ਜੀਜਾ ਜੀ ਵੀ ਖਾ ਲੈਣਗੇ, ਉਸਦੇ ਲਈ ਵੀ ਇੱਕ ਟਿਫਨ ਬਣਾ ਦੇ।
ਹੁਣ ਜਦੋਂ ਘਰ ਜਾਵਾਂਗੀ ਤਾਂ ਥੱਕ ਗਈ ਹੋਵਾਂਗੀ, ਤਾਂ ਫਿਰ ਉਸੇ ਵੇਲੇ ਰਸੋਈ ਵਿੱਚ ਜਾ ਕੇ ਮੇਰੇ ਤੋਂ ਖਾਣਾ ਨਹੀਂ ਬਣੇਗਾ। ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਇੱਥੇ ਪੇਕਿਆਂ ਦੇ ਵੀ ਕੋਈ ਕੰਮ ਨਹੀਂ ਕਰਦੀ ਸੀ ਤੇ ਵਿਆਹ ਦੇ ਬਾਅਦ ਸਾਰਾ ਕੰਮ ਮੇਰੇ ਤੋਂ ਨਹੀਂ ਹੁੰਦਾ। ਹਾਂ ਬਹੂ, ਨਿੰਮੋ ਸਹੀ ਕਹਿੰਦੀ ਹੈ। ਇੱਕ ਕੰਮ ਕਰ, ਤੂੰ ਉਸ ਨੂੰ ਇੱਕ ਡੱਬੇ ਵਿੱਚ ਨਮਕੀਨ ਚੌਲ ਪੈਕ ਕਰ ਦੇ ਤੇ ਪ੍ਰਾਹੁਣਾ ਵੀ ਖਾ ਲਵੇਗਾ। ਸੁਣ, ਉਹ ਜੋ ਕੱਲ੍ਹ ਮਠਿਆਈ ਅਤੇ ਫਲ ਵੀ ਲੈ ਕੇ ਆਏ ਸੀ ਨਾ, ਉਹ ਵੀ ਦੇ ਦੇਣਾ। ਕਿੰਨੀ ਲਿੱਸੀ ਹੋ ਗਈ ਹੈ ਮੇਰੀ ਧੀ। ਕਿੰਨਾ ਕੰਮ ਕਰਨਾ ਪੈਂਦਾ ਹੈ ਸੱਸ ਸਹੁਰੇ ਤੇ ਆਪਣੀ ਨਨਾਣ ਦਾ। ਪਰ ਮੰਮੀ ਜੀ, ਉਹ ਫਲ ਤਾਂ ਮੈਂ ਖਾਵਾਂਗੀ, ਮੈਨੂੰ ਵੀ ਤਾਂ ਚੱਕਰ ਆਉਂਦੇ ਹਨ। ਜਸਪ੍ਰੀਤ ਨੇ ਰਸੋਈ ਵਿੱਚੋਂ ਆਵਾਜ਼ ਦੇ ਕੇ ਕਿਹਾ ਤਾਂ ਸੱਸ ਕਹਿੰਦੀ, ਤੂੰ ਕਿਹੜਾ ਇੰਨਾ ਕੰਮ ਕਰਦੀ ਹੈ ਜੋ ਤੈਨੂੰ ਚੱਕਰ ਆ ਰਹੇ ਹਨ? ਇੱਕ ਸਵੇਰ ਦਾ ਨਾਸ਼ਤਾ ਹੀ ਤਾਂ ਬਣਾਇਆ ਹੈ ਤੇ ਤੈਨੂੰ ਚੱਕਰ ਆ ਰਹੇ ਹਨ। ਹਾਂ ਭਾਬੀ, ਇਹ ਸਭ ਡਰਾਮਾ ਬੰਦ ਕਰ। ਪਰ ਉਸ ਵਕਤ ਜਸਪ੍ਰੀਤ ਦੇ ਪੇਟ ਵਿੱਚ ਦਰਦ ਉੱਠਿਆ ਤੇ ਉਹ ਚੀਕਾਂ ਮਾਰਨ ਲੱਗੀ। ਉਸ ਦੇ ਹੱਥ ਵਿੱਚੋਂ ਕੜਛੀ ਛੁੱਟ ਕੇ ਜ਼ਮੀਨ ਤੇ ਡਿੱਗ ਗਈ। ਤਾਂ ਅਮਰਜੀਤ ਕੌਰ ਨੇ ਆਪਣੇ ਮੁੰਡੇ ਨੂੰ ਫੋਨ ਕਰਕੇ ਬੁਲਾਇਆ ਅਤੇ ਉਹ ਜਲਦੀ ਆ ਕੇ ਜਸਪ੍ਰੀਤ ਨੂੰ ਹਸਪਤਾਲ ਦੇ ਵਿੱਚ ਲੈ ਗਿਆ। ਹਸਪਤਾਲ ਵਿੱਚ ਜਸਪ੍ਰੀਤ ਨੂੰ ਲੇਬਰ ਰੂਮ ਵਿੱਚ ਲਿਜਾਇਆ ਗਿਆ। ਕੁਝ ਘੰਟਿਆਂ ਬਾਅਦ ਨਰਸ ਨੇ ਆ ਕੇ ਕਿਹਾ, ਮੁਬਾਰਕ ਹੋਵੇ, ਤੁਸੀਂ ਦਾਦੀ ਬਣ ਗਏ। ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਜੱਚਾ ਬੱਚਾ ਦੋਵੇਂ ਠੀਕ ਹਨ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਜਸਪ੍ਰੀਤ ਦਾ ਸਹੁਰਾ ਵੀ ਬਹੁਤ ਖੁਸ਼ ਸੀ। ਮੁਬਾਰਕ ਹੋਵੇ, ਤੂੰ ਦਾਦੀ ਬਣ ਗਈ ਹੈ ਤੇ ਮੈਂ ਦਾਦਾ ਬਣ ਗਿਆ। ਪਰ ਜ਼ਿੰਮੇਵਾਰੀਆਂ ਤਾਂ ਮੇਰੀਆਂ ਵੱਧ ਗਈਆਂ ਹਨ, ਤੁਹਾਡਾ ਕੀ ਹੈ? ਹੁਣ ਤਾਂ ਬਹੂ ਕੋਈ ਕੰਮ ਨਹੀਂ ਕਰੇਗੀ, ਸਾਰਾ ਕੰਮ ਤਾਂ ਮੈਨੂੰ ਕਰਨਾ ਪਵੇਗਾ। ਤਾਂ ਜਸਪ੍ਰੀਤ ਦਾ ਸਹੁਰਾ ਕਹਿਣ ਲੱਗਾ, ਤੂੰ ਇਸ ਸ਼ੁਭ ਘੜੀ ਵਿੱਚ ਵੀ ਅਸ਼ੁਭ ਕਿਉਂ ਬੋਲ ਰਹੀ ਹੈ? ਜਦੋਂ ਵੀ ਮੂੰਹ ਖੋਲ੍ਹਦੀ ਹੈ ਮਾੜਾ ਹੀ ਬੋਲਦੀ ਹੈ। ਹੁਣ ਚੁੱਪ ਵੀ ਹੋ ਜਾ। ਜਗਤਾਰ ਨੇ ਵੀ ਆਪਣੀ ਕੁੜੀ ਨੂੰ ਗੋਦ ਵਿੱਚ ਲਿਆ ਅਤੇ ਉਹ ਬਹੁਤ ਖੁਸ਼ ਸੀ। ਨਿੰਮੋ ਨੇ ਭਾਬੀ ਨੂੰ ਮਾਂ ਬਣਨ ਦੀ ਵਧਾਈ ਦਿੱਤੀ ਤੇ ਉੱਥੋਂ ਆਪਣੇ ਸਹੁਰਿਆਂ ਦੇ ਚਲੀ ਗਈ। ਉਸ ਨੂੰ ਪਤਾ ਸੀ ਕਿ ਹੁਣ ਪੇਕਿਆਂ ਦੇ ਰਹਾਂਗੀ ਤਾਂ ਭਾਬੀ ਦੀ ਸੇਵਾ ਕਰਨੀ ਪਵੇਗੀ, ਇਸ ਲਈ ਉਹ ਚੁੱਪਚਾਪ ਉੱਥੋਂ ਖਿਸਕ ਗਈ। ਖੈਰ, ਜਸਪ੍ਰੀਤ ਨੂੰ 2-4 ਦਿਨਾਂ ਬਾਅਦ ਹਸਪਤਾਲ 'ਚੋਂ ਛੁੱਟੀ ਮਿਲ ਗਈ ਤੇ ਉਹ ਆਪਣੇ ਘਰ ਵਾਲੇ ਜਗਤਾਰ ਦੇ ਨਾਲ ਘਰੇ ਆ ਗਈ। ਉਸ ਦੀ ਸੱਸ ਅਮਰਜੀਤ ਕੌਰ ਜਸਪ੍ਰੀਤ ਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਬਹੂ, ਹੁਣ ਤੂੰ ਇੱਕ ਧੀ ਦੀ ਮਾਂ ਬਣ ਗਈ ਹੈ ਅਤੇ ਤੇਰੀਆਂ ਜ਼ਿੰਮੇਵਾਰੀਆਂ ਵੀ ਵੱਧ ਗਈਆਂ ਹਨ। ਜਿਵੇਂ ਤੂੰ ਇਸ ਘਰ ਨੂੰ ਸੰਭਾਲ ਰਹੀ ਹੈ, ਇਸ ਤਰ੍ਹਾਂ ਆਪਣੀ ਕੁੜੀ ਨੂੰ ਵੀ ਚੰਗੀ ਤਰ੍ਹਾਂ ਸੰਭਾਲ। ਲੈ ਆਪਣੀ ਕੁੜੀ ਨੂੰ ਫੜ। ਜਸਪ੍ਰੀਤ ਦੇ ਨਾਲ ਕੁੜੀ ਨੂੰ ਲੰਮੀ ਪਾ ਕੇ ਉਹ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲੀ ਗਈ। ਕੁਝ ਦਿਨਾਂ ਤੱਕ ਅਮਰਜੀਤ ਕੌਰ ਨੇ ਆਪਣੀ ਨੂੰਹ ਨੂੰ ਵਧੀਆ ਢੰਗ ਨਾਲ ਖਾਣਾ ਪੀਣਾ ਦਿੱਤਾ ਤੇ ਉਸ ਦੀ ਮਾਲਿਸ਼ ਕਰਵਾਈ। ਪੋਤੀ ਦੀ ਵੀ ਸਵੇਰੇ ਸ਼ਾਮ ਮਾਲਿਸ਼ ਕਰਦੀ। ਫਿਰ ਇੱਕ ਦਿਨ ਸਵੇਰੇ ਸਵੇਰੇ ਅਮਰਜੀਤ ਕੌਰ ਕਹਿੰਦੀ, ਬਹੂ, ਹੁਣ ਤੂੰ ਜਿੰਨਾ ਆਰਾਮ ਕਰਨਾ ਸੀ ਕਰ ਲਿਆ। ਹੁਣ ਮੇਰੇ ਤੇ ਬੁਢਾਪਾ ਹੈ, ਇਸ ਕਰਕੇ ਮੇਰੇ ਇਕੱਲੀ ਤੋਂ ਇੰਨਾ ਕੰਮ ਨਹੀਂ ਹੁੰਦਾ। ਜਗਤਾਰ ਵੀ ਸਵੇਰੇ ਡਿਊਟੀ ਤੇ ਜਾਂਦਾ ਹੈ, ਉਸ ਲਈ ਟਿਫਨ ਬਣਾਉਣਾ ਪੈਂਦਾ ਹੈ ਤੇ ਤੇਰਾ ਛੋਟਾ ਦਿਓਰ ਵੀ ਪੜ੍ਹਦਾ ਹੈ, ਉਸ ਨੂੰ ਵੀ ਹਰ ਚੀਜ਼ ਸਮੇਂ ਤੇ ਚਾਹੀਦੀ ਹੈ ਤੇ ਤੇਰੇ ਸਹੁਰੇ ਨੂੰ ਤਾਂ ਵੈਸੇ ਹੀ ਸ਼ੂਗਰ ਹੈ ਤੇ ਉਸ ਲਈ ਵੱਖਰਾ ਖਾਣਾ ਬਣਾਉਣਾ ਪੈਂਦਾ ਹੈ। ਮੈਂ ਕੀ ਕੀ ਕਰਾਂ ਇਕੱਲੀ? ਹੁਣ ਬਸ ਬਹੁਤ ਹੋ ਗਿਆ, ਹੁਣ ਤੂੰ ਆਪਣੀ ਜ਼ਿੰਮੇਵਾਰੀ ਸੰਭਾਲ। ਵੈਸੇ ਵੀ ਤੇਰਾ ਬੱਚਾ ਆਪਰੇਸ਼ਨ ਨਾਲ ਤਾਂ ਨਹੀਂ ਹੋਇਆ ਹੈ ਕਿ ਤੂੰ ਇੱਕ ਮਹੀਨਾ ਬੈੱਡ ਤੇ ਬੈਠੀ ਰਹੇ। ਨਾਰਮਲ ਡਿਲੀਵਰੀ ਹੋਈ ਹੈ ਤਾਂ ਬਸ 10 ਦਿਨ ਬਹੁਤ ਹੁੰਦੇ ਹਨ।
ਜਸਪ੍ਰੀਤ ਕਹਿੰਦੀ, ਮੰਮੀ ਜੀ, ਤੁਹਾਨੂੰ ਮੇਰੀ ਹਾਲਤ ਦਿਸਦੀ ਨਹੀਂ? ਮੇਰੀ ਜ਼ੁਬਾਨ ਬੋਲਣ ਲੱਗਿਆਂ ਲੜਖੜਾਉਂਦੀ ਹੈ, ਚੱਕਰ ਆ ਰਹੇ ਹਨ ਤੇ ਸਰੀਰ ਵਿੱਚ ਖੂਨ ਦੀ ਕਮੀ ਹੋਣ ਕਰਕੇ ਮੈਂ ਬਹੁਤ ਕਮਜ਼ੋਰ ਹਾਂ। ਬਾਥਰੂਮ ਵੀ ਜਾਂਦੀ ਹਾਂ ਤਾਂ ਚੱਕਰ ਆਉਂਦੇ ਹਨ। ਇਸ ਹਾਲਤ ਵਿੱਚ ਮੇਰੇ ਤੋਂ ਕੰਮ ਨਹੀਂ ਹੋਵੇਗਾ। ਮੰਮੀ ਜੀ, ਤੁਹਾਡੇ ਤੋਂ ਕੰਮ ਨਹੀਂ ਹੋ ਰਿਹਾ ਤਾਂ ਤੁਸੀਂ ਦੀਦੀ ਨੂੰ ਬੁਲਾ ਲਓ। ਤਾਂ ਅਮਰਜੀਤ ਕੌਰ ਕਹਿੰਦੀ, ਨਿੰਮੋ ਧੀ ਤਾਂ ਸਹੁਰਿਆਂ ਦੀ ਹੋ ਗਈ ਹੈ, ਕਿੱਥੇ ਰੋਜ਼-ਰੋਜ਼ ਪੇਕਿਆਂ ਦੇ ਮੂੰਹ ਚੁੱਕ ਕੇ ਆਵੇਗੀ? ਉਸ ਦੀ ਵੀ ਤਾਂ ਆਪਣੀ ਜ਼ਿੰਮੇਵਾਰੀ ਹੈ। ਹੁਣ ਉਹ ਤੇਰੀ ਸੇਵਾ ਕਰੇਗੀ ਕਿ ਆਪਣੀ ਸੱਸ ਸਹੁਰੇ ਦੀ? ਜਸਪ੍ਰੀਤ ਕਹਿੰਦੀ, ਮੰਮੀ, ਦੀਦੀ ਪਹਿਲਾਂ ਤਾਂ ਰੋਜ਼ ਆ ਜਾਂਦੀ ਸੀ, ਹਰ ਦੂਜੇ ਤੀਜੇ ਦਿਨ ਆਉਂਦੀ ਸੀ। ਜਦੋਂ ਦੀ ਕੁੜੀ ਹੋਈ ਹੈ ਕਦੇ ਉਸਨੇ ਆਪਣੀ ਸ਼ਕਲ ਵੀ ਨਹੀਂ ਦਿਖਾਈ। ਜਸਪ੍ਰੀਤ ਦੀ ਸੱਸ ਨੇ ਗੁੱਸੇ ਵਿੱਚ ਕਿਹਾ, ਬਹੂ, ਜਦੋਂ ਤੂੰ ਜ਼ੁਬਾਨ ਚਲਾਉਂਦੀ ਹੈ ਤਾਂ ਉਦੋਂ ਤੈਨੂੰ ਚੱਕਰ ਨਹੀਂ ਆਉਂਦੇ? ਉਸ ਦੇ ਉੱਤੇ ਸਹੁਰਿਆਂ ਦਾ ਬਹੁਤ ਪ੍ਰੈਸ਼ਰ ਹੈ। ਉਸ ਦੇ ਸੱਸ ਸਹੁਰਾ ਯਾਤਰਾ ਤੇ ਗਏ ਹੋਏ ਹਨ ਤੇ ਪ੍ਰਾਹੁਣੇ ਨੂੰ ਉਸ ਦੇ ਹੱਥ ਦਾ ਖਾਣਾ ਹੀ ਪਸੰਦ ਹੈ। ਅਮਰਜੀਤ ਕੌਰ ਕੁਝ ਵੀ ਕਹੇ, ਪਰ ਜਸਪ੍ਰੀਤ ਸਭ ਸਮਝ ਰਹੀ ਸੀ ਕਿ ਜਦੋਂ ਮੈਂ ਨਿੰਮੋ ਨੂੰ ਬਣਾ ਬਣਾ ਕੇ ਵੰਨ ਸਵੰਨਾ ਖਵਾਉਂਦੀ ਸੀ ਤਾਂ ਦੀਦੀ ਹਰ ਦੂਜੇ ਤੀਜੇ ਦਿਨ ਮੂੰਹ ਚੁੱਕ ਕੇ ਆ ਜਾਂਦੀ ਸੀ ਤੇ ਅੱਜ ਮੇਰੀ ਸੇਵਾ ਦੀ ਵਾਰੀ ਆਈ ਹੈ ਤਾਂ ਕਿਵੇਂ ਕੰਮ ਚੋਰ ਨਨਾਣ ਸਹੁਰਿਆਂ ਦੇ ਬੈਠ ਗਈ। ਮੰਮੀ ਜੀ, ਤੁਹਾਡੇ ਤੋਂ ਕੰਮ ਨਹੀਂ ਹੋ ਰਿਹਾ ਤਾਂ ਕੋਈ ਕੰਮ ਵਾਲੀ ਲਗਾ ਲਓ, ਕਿਉਂਕਿ ਮੈਂ ਸੱਚਮੁੱਚ ਅਜੇ ਬਹੁਤ ਤਕਲੀਫ ਵਿੱਚ ਹਾਂ। ਤੁਸੀਂ ਤਾਂ ਖੁਦ ਇਸ ਹਾਲਤ ਵਿੱਚੋਂ ਗੁਜ਼ਰੇ ਹੋਵੋਗੇ, ਇਸ ਲਈ ਤਾਂ ਕਹਿ ਰਹੀ ਹਾਂ ਬਹੂ। ਅਮਰਜੀਤ ਕੌਰ ਨੇ ਜਸਪ੍ਰੀਤ ਦੀ ਗੱਲ ਨੂੰ ਵਿੱਚੋਂ ਹੀ ਕੱਟਦੇ ਹੋਏ ਕਿਹਾ, ਸਾਡੇ ਸਮੇਂ ਇੰਨੇ ਨਾਟਕ ਨਹੀਂ ਹੁੰਦੇ ਸੀ। ਜਦੋਂ ਜਗਤਾਰ ਹੋਇਆ ਸੀ ਤਾਂ ਮੈਂ 4 ਦਿਨਾਂ ਬਾਅਦ ਹੀ ਘਰ ਦੀ ਸਾਰੀ ਜ਼ਿੰਮੇਵਾਰੀ ਫਿਰ ਤੋਂ ਸੰਭਾਲ ਲਈ ਸੀ। ਖੇਤ ਰੋਟੀ ਲੈ ਕੇ ਜਾਂਦੀ ਸੀ। ਮਜ਼ਾਲ ਹੈ ਮੇਰੀ ਸੱਸ ਮੰਜੇ ਤੇ ਬੈਠੀ ਨੂੰ ਇੱਕ ਗਲਾਸ ਪਾਣੀ ਵੀ ਫੜਾਉਂਦੀ। 4 ਦਿਨਾਂ ਵਿੱਚ ਹੀ ਮੇਰੀ ਸੱਸ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਸੀ। ਤੂੰ ਤਾਂ ਕਿਸਮਤ ਵਾਲੀ ਹੈ ਕਿ ਮੈਂ ਤੈਨੂੰ 10 ਦਿਨਾਂ ਤੱਕ ਮੰਜੇ ਤੋਂ ਉੱਠਣ ਨਹੀਂ ਦਿੱਤਾ। ਸਾਡੇ ਵਕਤ ਤਾਂ ਗੋਹਾ ਥੱਪਣਾ, ਚੁੱਲ੍ਹੇ ਤੇ ਖਾਣਾ ਬਣਾਉਣਾ ਹੁੰਦਾ ਸੀ, ਆਟਾ ਪੀਸਣਾ, ਕਿੰਨੇ ਕੰਮ ਹੁੰਦੇ ਸੀ। ਐਡਾ ਵੱਡਾ ਪਰਿਵਾਰ ਸੀ, ਪਰ ਅਸੀਂ ਅੱਗੋਂ ਕਦੇ ਨਹੀਂ ਬੋਲੇ ਸੀ। ਰਹੀ ਗੱਲ ਕੰਮ ਵਾਲੀ ਦੀ, ਤਾਂ ਜਗਤਾਰ ਦੀ ਇੰਨੀ ਤਨਖਾਹ ਨਹੀਂ ਹੈ ਕਿ ਇੱਕ ਕੁੜੀ ਦਾ ਖਰਚਾ ਉਠਾਵੇ ਅਤੇ ਨਾਲ ਹੀ ਕੰਮ ਵਾਲੀ ਦਾ ਵੀ। ਵੈਸੇ ਵੀ ਆਪਾਂ ਭਾਂਡੇ ਧੋਣ ਲਈ ਤਾਂ ਕੰਮ ਵਾਲੀ ਲਗਾ ਰੱਖੀ ਹੈ। ਇਸ ਲਈ ਤੈਨੂੰ ਆਪਣੇ ਘਰ ਦੀ ਹਾਲਤ ਨੂੰ ਸਮਝਣਾ ਚਾਹੀਦਾ ਹੈ। ਤੇਰਾ ਦਿਓਰ MBA ਕਰ ਰਿਹਾ ਹੈ, ਉਸ ਦੀ ਪੜ੍ਹਾਈ ਵਿੱਚ ਬਹੁਤ ਖਰਚਾ ਹੁੰਦਾ ਹੈ, ਤਾਂ ਆਪਣੇ ਕੋਲ ਵੀ ਇੰਨੇ ਪੈਸੇ ਨਹੀਂ ਕਿ ਬੇਫਜ਼ੂਲ ਖਰਚ ਕਰਦੇ ਰਹੀਏ। ਮੰਮੀ ਜੀ, ਮੈਂ ਝੂਠ ਨਹੀਂ ਬੋਲ ਰਹੀ ਹਾਂ। ਮੈਨੂੰ ਸੱਚਮੁੱਚ ਬਹੁਤ ਕਮਜ਼ੋਰੀ ਫੀਲ ਹੁੰਦੀ ਹੈ। ਅਜੇ ਟਾਂਕੇ ਵੀ ਪੂਰੀ ਤਰ੍ਹਾਂ ਨਹੀਂ ਸੁੱਕੇ। ਜਦੋਂ ਮੇਰੇ ਪੇਕਿਆਂ ਵਿੱਚ ਮੇਰੀ ਭਾਬੀ ਦੇ ਮੁੰਡਾ ਹੋਇਆ ਸੀ ਤਾਂ ਮੇਰੀ ਮਾਂ ਨੇ ਉਸ ਨੂੰ ਘੱਟ ਤੋਂ ਘੱਟ ਸਵਾ ਮਹੀਨਾ ਮੰਜੇ ਤੋਂ ਉੱਠਣ ਨਹੀਂ ਦਿੱਤਾ ਸੀ। ਮੇਰੀ ਮਾਂ ਦੇ ਵੀ ਬਹੁਤ ਗੋਡੇ ਦਰਦ ਹੁੰਦੇ ਸੀ, ਫਿਰ ਵੀ ਉਸਨੇ ਆਪਣਾ ਸੱਸ ਦਾ ਫਰਜ਼ ਨਿਭਾਇਆ। ਉਸ ਦਾ ਕਹਿਣਾ ਸੀ ਕਿ ਨੂੰਹਾਂ ਤਾਂ ਹਮੇਸ਼ਾ ਸੇਵਾ ਕਰਦੀਆਂ ਹਨ, ਇਹੋ ਜਿਹੇ ਸਮੇਂ ਵਿੱਚ ਜਦੋਂ ਉਹਨਾਂ ਨੂੰ ਆਰਾਮ ਦੀ ਜ਼ਰੂਰਤ ਹੈ ਤਾਂ ਮੈਂ ਆਪਣੇ ਫਰਜ਼ ਤੋਂ ਦੂਰ ਕਿਉਂ ਹਟਾਂ।
ਤੁਸੀਂ ਤਾਂ 10 ਦਿਨਾਂ ਵਿੱਚ ਹੀ ਹੱਥ ਖੜ੍ਹੇ ਕਰ ਦਿੱਤੇ। ਅਮਰਜੀਤ ਕੌਰ ਕਹਿੰਦੀ, ਹੁਣ ਤੂੰ ਮੈਨੂੰ ਗਿਆਨ ਵੰਡੇਂਗੀ? ਆਪਣਾ ਗਿਆਨ ਆਪਣੇ ਕੋਲ ਰੱਖ। ਵੈਸੇ ਵੀ ਤੇਰੀ ਭਾਬੀ ਦੇ ਮੁੰਡਾ ਹੋਇਆ ਸੀ, ਕੁੜੀ ਨਹੀਂ। ਤੇ ਤੂੰ ਤਾਂ ਤੇ ਤੇਰੀ ਮਾਂ ਨੇ ਇੱਕ ਕੰਮ ਵਾਲੀ ਵੀ ਲਗਾਈ ਸੀ, ਜਿਸ ਦਾ ਖਰਚਾ ਤੇਰੇ ਭਰਾ ਨੇ ਦੇ ਦਿੱਤਾ ਸੀ। ਪਰ ਇੱਥੇ ਤਾਂ ਇਸ ਲਈ। ਹੁਣ ਉੱਠ ਕੇ ਨਖਰੇ ਨਾ ਕਰ ਤੇ ਰਸੋਈ ਸੰਭਾਲ, ਮੇਰੇ ਤੋਂ ਨਹੀਂ ਹੁੰਦਾ ਇਹ ਸਭ। ਜਸਪ੍ਰੀਤ ਭਰੇ ਮਨ ਨਾਲ ਕਹਿੰਦੀ, ਮੰਮੀ ਜੀ, ਡਾਕਟਰ ਨੇ ਵੀ ਕਿਹਾ ਸੀ ਕਿ ਘੱਟ ਤੋਂ ਘੱਟ 30-35 ਦਿਨਾਂ ਤੱਕ ਮੈਨੂੰ ਫੁੱਲ ਬੈੱਡ ਰੈਸਟ ਦੀ ਜ਼ਰੂਰਤ ਹੈ। ਜਦੋਂ ਸਰੀਰ ਹੀ ਕਮਜ਼ੋਰ ਰਹੇਗਾ ਤਾਂ ਮੈਂ ਪਰਿਵਾਰ ਦੀ ਜ਼ਿੰਮੇਵਾਰੀ ਕਿਵੇਂ ਨਿਭਾਵਾਂਗੀ, ਆਪਣੇ ਬੱਚੇ ਨੂੰ ਕਿਵੇਂ ਪਾਲਾਂਗੀ? ਅਮਰਜੀਤ ਕੌਰ ਨੇ ਆਪਣੀ ਬਹੂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਤੇ ਕਮਰੇ ਵਿੱਚੋਂ ਬਾਹਰ ਚਲੀ ਗਈ। ਉਹ ਅਮਰਜੀਤ ਨੂੰ ਜਾਂਦੇ ਜਾਂਦੇ ਹੋਏ ਦੇਖਦੀ ਰਹਿ ਗਈ। ਸਵੇਰ ਤੋਂ ਭੁੱਖੀ ਸੀ, ਰੋਟੀ ਵੀ ਨਹੀਂ ਮਿਲੀ ਸੀ ਤੇ ਸੱਸ ਰਸੋਈ ਸੰਭਾਲਣ ਦੀ ਗੱਲ ਕਹਿ ਕੇ ਖੁਦ ਆਪਣੇ ਕਮਰੇ ਵਿੱਚ ਏਸੀ ਵਿੱਚ ਸੌਣ ਲਈ ਚਲੀ ਗਈ। ਜਸਪ੍ਰੀਤ ਨਹਾ ਧੋ ਕੇ ਜਿਵੇਂ ਤਿਵੇਂ ਉੱਠ ਕੇ ਰਸੋਈ ਵਿੱਚ ਗਈ। ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸੀ, ਹੱਥਾਂ ਵਿੱਚ ਫੁਰਤੀ ਨਹੀਂ ਸੀ, ਖੜ੍ਹੀ ਹੋਣ ਨਾਲ ਪੈਰਾਂ ਵਿੱਚ ਤਕਲੀਫ ਹੁੰਦੀ ਸੀ। ਜਸਪ੍ਰੀਤ ਨੇ ਸਭ ਤੋਂ ਪਹਿਲਾਂ ਜਗਤਾਰ ਦੇ ਲਈ ਟਿਫਨ ਬਣਾਇਆ ਤੇ ਉਸ ਨੂੰ ਨਾਸ਼ਤਾ ਕਰਾਇਆ, ਫਿਰ ਆਪਣੇ ਸਹੁਰੇ ਲਈ ਦੁੱਧ ਦਲੀਆ ਤੇ ਫਿਰ ਜਾ ਕੇ ਸੱਸ ਤੇ ਦਿਓਰ ਨੂੰ ਰੋਟੀ ਪਕਾ ਕੇ ਦਿੱਤੀ। ਇੰਨੇ ਵਿੱਚ ਕੁੜੀ ਉੱਠ ਕੇ ਉੱਚੀ ਉੱਚੀ ਰੋਣ ਲੱਗ ਗਈ। ਸੱਸ ਨੇ ਰੋਟੀ ਖਾਂਦੇ ਹੋਏ ਕਿਹਾ, ਬਹੂ, ਤੈਨੂੰ ਸੁਣਾਈ ਨਹੀਂ ਦਿੰਦਾ? ਜਾ ਕੇ ਪਹਿਲਾਂ ਕੁੜੀ ਨੂੰ ਸੰਭਾਲ ਲੈ, ਉਸ ਦਾ ਲੰਗੋਟ ਬਦਲ ਲੈ। ਮੈਂ ਰੋਟੀ ਖਾ ਰਹੀ ਹਾਂ, ਤੂੰ ਰਸੋਈ ਦਾ ਕੰਮ ਬਾਅਦ ਵਿੱਚ ਕਰ ਲੈਣਾ। ਜਗਤਾਰ ਵੀ ਆਫਿਸ ਤੋਂ ਲੇਟ ਹੋ ਰਿਹਾ ਸੀ ਤਾਂ ਉਹ ਵੀ ਨਾਸ਼ਤਾ ਕਰਕੇ ਆਫਿਸ ਲਈ ਨਿਕਲ ਗਿਆ। ਜਸਪ੍ਰੀਤ ਨੂੰ ਖੁਦ ਵੀ ਬਹੁਤ ਭੁੱਖ ਲੱਗੀ ਸੀ। ਉਸਨੇ ਜਲਦੀ ਨਾਲ ਸਾਰੇ ਕੰਮ ਛੱਡ ਕੇ ਆਪਣੀ ਰੋਂਦੀ ਵਿਲਕਦੀ ਕੁੜੀ ਨੂੰ ਗੋਦ ਵਿੱਚ ਲਿਆ। ਜਸਪ੍ਰੀਤ ਨੇ ਉਸਦਾ ਲੰਗੋਟ ਬਦਲਿਆ, ਫਿਰ ਦੁੱਧ ਪਿਆਉਣ ਵਾਸਤੇ ਬੈਠ ਗਈ। ਪਰ ਜਸਪ੍ਰੀਤ ਦੀ ਹਾਲਤ ਭੁੱਖ ਕਰਕੇ ਬਹੁਤ ਖਰਾਬ ਹੋ ਰਹੀ ਸੀ ਤਾਂ ਅਮਰਜੀਤ ਕੌਰ ਨੇ ਆਵਾਜ਼ ਦਿੱਤੀ, ਜਸਪ੍ਰੀਤ ਬਹੂ, ਮੈਂ ਕਮਰੇ ਵਿੱਚ ਆਰਾਮ ਕਰ ਰਹੀ ਹਾਂ, ਮੈਨੂੰ ਆਵਾਜ਼ ਨਾ ਦੇਈਂ, ਜੋ ਚਾਹੀਦਾ ਹੋਇਆ ਆਪੇ ਲੈ ਲੈਣਾ। ਜਸਪ੍ਰੀਤ ਦੇ ਖੁਦ ਦੇ ਪੇਟ ਵਿੱਚ ਵੀ ਚੂਹੇ ਨੱਚ ਰਹੇ ਸੀ। ਸਾਰਾ ਕੰਮ ਕਰਨ ਦੇ ਬਾਅਦ ਖੁਦ ਖਾਣਾ ਖਾਣ ਦਾ ਸਮਾਂ ਨਹੀਂ ਮਿਲਿਆ। ਅੱਧੇ ਘੰਟੇ ਤੱਕ ਕੁੜੀ ਨੂੰ ਗੋਦ ਵਿੱਚ ਲੈ ਕੇ ਬੈਠੀ ਰਹੀ। ਫਿਰ ਜਦੋਂ ਉਹ ਸੁੱਤੀ ਤਾਂ ਜਸਪ੍ਰੀਤ ਉੱਠ ਕੇ ਰਸੋਈ ਵਿੱਚ ਗਈ ਕਿ ਕੁਝ ਖਾ ਪੀ ਲਵਾਂ, ਤਾਂ ਫਿਰ ਰਸੋਈ ਵਿੱਚ ਭਾਂਡਿਆਂ ਦੀ ਆਵਾਜ਼ ਸੁਣ ਕੇ ਸੱਸ ਰਸੋਈ ਵਿੱਚ ਆਈ ਤੇ ਕਹਿੰਦੀ, ਬਹੂ, ਥੋੜ੍ਹੀ ਦੇਰ ਰੁਕ ਕੇ ਸਾਫ਼ ਕਰ ਲੈਣੇ ਸੀ। ਨਿੰਮੋ ਦਾ ਫੋਨ ਆਇਆ ਸੀ, ਉਹ ਕੁੜੀ ਵੇਖਣ ਆ ਰਹੀ ਹੈ। ਆਖਿਰ ਭੂਆ ਹੈ, ਭਤੀਜੀ ਨਾਲ ਮਿਲਣ ਦਾ ਮਨ ਕਰਦਾ ਹੋਵੇਗਾ ਉਸਦਾ। ਉਸਦੇ ਲਈ ਕੁਝ ਵਧੀਆ ਬਣਾ ਲੈਣਾ। ਅਜੇ ਕੁੜੀ ਸੁੱਤੀ ਹੋਈ ਹੈ, ਜਲਦੀ ਜਲਦੀ ਹੱਥ ਚਲਾ, ਉਸਦੇ ਬਾਅਦ ਜਾ ਕੇ ਆਰਾਮ ਕਰ ਲੈਣਾ। ਫਿਰ ਨਾ ਕਹਿਣਾ ਕਿ ਸੱਸ ਨੇ ਆਰਾਮ ਨਹੀਂ ਕਰਨ ਦਿੱਤਾ। ਵੈਸੇ ਰਸੋਈ ਦੇ ਸਾਰੇ ਕੰਮ ਤਾਂ ਹੋ ਹੀ ਗਏ ਹਨ, ਹੁਣ ਕੀ ਕਰਨ ਆਈ ਸੀ ਤੂੰ ਰਸੋਈ ਵਿੱਚ? ਜਸਪ੍ਰੀਤ ਕਹਿੰਦੀ, ਮੰਮੀ ਜੀ, ਅਜੇ ਤੱਕ ਮੈਂ ਰੋਟੀ ਨਹੀਂ ਖਾਧੀ ਤੇ ਦੁਪਹਿਰ ਦਾ 1 ਵੱਜ ਗਿਆ ਹੈ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ। ਗੱਲ ਹੋ ਹੀ ਰਹੀ ਸੀ ਕਿ ਓਨੇ ਚਿਰ ਨੂੰ ਦਰਵਾਜ਼ੇ ਤੇ ਘੰਟੀ ਵੱਜੀ। ਸੱਸ ਬੜੀ ਖੁਸ਼ੀ ਨਾਲ ਕਹਿੰਦੀ, ਲੱਗਦਾ ਹੈ ਨਿੰਮੋ ਆ ਗਈ। ਬਹੂ, ਇੱਕ ਕੰਮ ਕਰ, ਜਲਦੀ ਜਲਦੀ ਉਸ ਲਈ ਕੁਝ ਬਣਾ ਦੇ। ਤੇ ਫਿਰ ਆਪ ਦਰਵਾਜ਼ਾ ਖੋਲ੍ਹਣ ਲਈ ਚਲੀ ਗਈ। ਕਹਿੰਦੀ, ਜਲਦੀ ਆ ਪੁੱਤ, ਮੈਂ ਤੇਰਾ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੀ ਸੀ, ਤੈਨੂੰ ਮਿਲੀ ਨੂੰ ਬਹੁਤ ਦਿਨ ਹੋ ਗਏ। ਨਿੰਮੋ, ਤੂੰ ਤਾਂ ਇਸ ਘਰ ਦਾ ਰਸਤਾ ਹੀ ਭੁੱਲ ਗਈ ਸੀ।
ਨਹੀਂ ਮੰਮੀ, ਹੁਣ ਕੀ ਆਉਂਦੀ, ਭਾਬੀ ਤੇ ਭਾਬੀ ਦੀ ਸੇਵਾ ਤਾਂ ਤੂੰ ਕਰ ਰਹੀ ਸੀ, ਉਹ ਤਾਂ ਆਰਾਮ ਫਰਮਾ ਰਹੀ ਸੀ ਤੇ ਤੇਰੇ ਤੇ ਹੋਰ ਕਿੰਨਾ ਬੋਝ ਪਾਉਂਦੀ। ਹਾਂ ਪੁੱਤ, ਤੇਰੀਆਂ ਗੱਲਾਂ 100 ਵਾਰ ਸੱਚ ਨੇ। ਇਸ ਗਰਮੀ ਵਿੱਚ ਮੈਂ ਪੂਰੇ 10 ਦਿਨ ਉਸ ਮਹਾਰਾਣੀ ਨੂੰ ਬਿਠਾ ਕੇ ਖਵਾਇਆ ਹੈ, ਬਹੁਤ ਥੱਕ ਜਾਂਦੀ ਸੀ। ਫਿਰ ਮੈਂ ਅੱਜ ਸਵੇਰੇ ਕਿਹਾ, ਹੁਣ ਤੂੰ ਮੰਜੇ ਤੋਂ ਉੱਠ ਕੇ ਕੰਮ ਕਰਨ ਲੱਗ ਜਾ, ਮੇਰੇ ਤੋਂ ਕੰਮ ਨਹੀਂ ਹੁੰਦਾ। ਜਸਪ੍ਰੀਤ ਨੇ ਸਾਰੀਆਂ ਗੱਲਾਂ ਸੁਣ ਲਈਆਂ। ਉਸ ਨੂੰ ਬਹੁਤ ਬੁਰਾ ਵੀ ਲੱਗ ਰਿਹਾ ਸੀ। ਫਿਰ ਵੀ ਚਾਹ ਨਾਸ਼ਤਾ ਲੈ ਕੇ ਸੱਸ ਦੇ ਕਮਰੇ ਵਿੱਚ ਗਈ ਤੇ ਨਿੰਮੋ ਨੂੰ ਕਹਿੰਦੀ, ਕਿਵੇਂ ਹੈ ਦੀਦੀ? ਮੈਂ ਠੀਕ ਹਾਂ ਭਾਬੀ। ਚੱਲ ਚੰਗਾ ਹੋਇਆ ਤੁਸੀਂ ਆਪਣੀ ਜ਼ਿੰਮੇਵਾਰੀ ਸੰਭਾਲ ਲਈ। ਇੱਕ ਘੰਟਾ ਹੀ ਹੋਇਆ ਸੀ ਕਿ ਕੁੜੀ ਦੀ ਫਿਰ ਤੋਂ ਰੋਣ ਦੀ ਆਵਾਜ਼ ਆਈ। ਦੀਦੀ, ਲੱਗਦਾ ਹੈ ਕੁੜੀ ਉੱਠ ਗਈ, ਮੈਂ ਹੁਣੇ ਆਉਂਦੀ ਹਾਂ। ਉਹ ਕੁੜੀ ਨੂੰ ਗੋਦ ਵਿੱਚ ਲੈ ਕੇ ਚੁੱਪ ਕਰਾਉਣ ਲੱਗੀ, ਦੁੱਧ ਪਿਆਇਆ ਤੇ ਫਿਰ ਸੌਂ ਗਈ। ਬੈੱਡ ਤੇ ਜਿਵੇਂ ਹੀ ਲੰਮੀ ਪਾਇਆ, ਉਹ ਫਿਰ ਤੋਂ ਰੋਣ ਲੱਗ ਗਈ। ਜਸਪ੍ਰੀਤ ਵਾਰ-ਵਾਰ ਉਸ ਨੂੰ ਚੁੱਪ ਕਰਾ ਕੇ ਸਵਾਉਂਦੀ, ਪਰ ਉਹ ਬੈੱਡ ਤੇ ਪਾਉਂਦੇ ਹੀ ਉੱਠ ਜਾਂਦੀ। ਉਸ ਦੇ ਰੋਣ ਦੀ ਆਵਾਜ਼ ਅਮਰਜੀਤ ਕੌਰ ਦੇ ਕਮਰੇ ਵਿੱਚ ਗਈ ਤਾਂ ਅਮਰਜੀਤ ਕੌਰ ਕਹਿੰਦੀ, ਕੀ ਹੋਇਆ ਹੈ ਬਹੂ? ਇੱਕ ਬੱਚਾ ਨਹੀਂ ਸੰਭਾਲਿਆ ਜਾ ਰਿਹਾ ਤੇਰੇ ਤੋਂ, ਇੰਨਾ ਕਿਉਂ ਰੋ ਰਹੀ ਹੈ? ਮੰਮੀ, ਬੈੱਡ ਤੇ ਪਾਉਂਦੀ ਹਾਂ ਤਾਂ ਰੋਣ ਲੱਗ ਜਾਂਦੀ ਹੈ, ਗੋਦ ਵਿੱਚ ਪਾ ਲੈਂਦੀ ਹੈ ਤਾਂ ਚੁੱਪ ਕਰ ਜਾਂਦੀ ਹੈ। ਮਾਂ ਦੀ ਗੋਦ ਵਿੱਚ ਬੱਚੇ ਨੂੰ ਨੀਂਦ ਵਧੀਆ ਆਉਂਦੀ ਹੈ। ਇਸ ਨੂੰ ਲੈ ਕੇ ਬੈਠੀ ਰਹੇ ਤਾਂ ਤੂੰ ਕੀ ਕਰਨਾ ਹੈ? ਸਾਰੇ ਕੰਮ ਤਾਂ ਹੋ ਗਏ ਹਨ। ਮੰਮੀ ਜੀ, 2 ਵੱਜ ਗਏ ਹਨ, ਮੈਨੂੰ ਬਹੁਤ ਭੁੱਖ ਲੱਗੀ ਹੈ। ਭੁੱਖ ਦੇ ਮਾਰੇ ਮੈਨੂੰ ਚੱਕਰ ਆ ਰਹੇ ਹਨ। ਅਜੇ ਤੱਕ ਮੈਂ ਕੁਝ ਵੀ ਨਹੀਂ ਖਾਧਾ। ਤੁਸੀਂ ਮੈਨੂੰ ਇੱਕ ਥਾਲੀ ਵਿੱਚ ਖਾਣਾ ਲਿਆ ਕੇ ਦੇ ਦਿਓ। ਅਮਰਜੀਤ ਕੌਰ ਗੁੱਸੇ ਵਿੱਚ ਆਪਣੇ ਦੋਵੇਂ ਹੱਥ ਕਮਰ ਤੇ ਰੱਖਦੇ ਹੋਏ ਕਹਿੰਦੀ, ਬਹੂ ਮੈਨੂੰ ਆਰਡਰ ਦੇਵੇਂਗੀ? ਕੀ ਅਸੀਂ ਕਦੇ ਬੱਚੇ ਨਹੀਂ ਸੰਭਾਲੇ? ਤੈਨੂੰ ਦੱਸਿਆ ਤਾਂ ਸੀ ਕਿ ਮੇਰੀ ਸੱਸ ਇੱਕ ਵੀ ਕੰਮ ਨਹੀਂ ਕਰਦੀ ਸੀ। ਮੈਂ ਬੱਚਿਆਂ ਨੂੰ ਗੋਦ ਵਿੱਚ ਚੁੱਕ ਕੇ ਰਸੋਈ ਵਿੱਚ ਜਾਂਦੀ ਸੀ ਤੇ ਆਪਣਾ ਖਾਣਾ ਖੁਦ ਲਿਆਉਂਦੀ ਸੀ। ਤੂੰ ਵੀ ਗੋਦੀ ਵਿੱਚ ਚੁੱਕ ਕੇ ਤੇ ਰਸੋਈ ਵਿੱਚ ਜਾ ਕੇ ਆਪਣਾ ਖਾਣਾ ਲੈ ਕੇ ਆ। ਨਿੰਮੋ ਵੀ ਵਿਅੰਗ ਕੱਸਦੇ ਹੋਏ ਕਹਿੰਦੀ, ਹਾਂ ਭਾਬੀ, ਆਪਣਾ ਕੰਮ ਤਾਂ ਖੁਦ ਕਰਨਾ ਪੈਂਦਾ ਹੈ। ਮੈਂ ਵੀ ਆਪਣੀ ਸੱਸ ਤੋਂ ਇੱਕ ਕੰਮ ਵੀ ਨਹੀਂ ਕਰਵਾਉਂਦੀ ਹਾਂ। ਜਸਪ੍ਰੀਤ ਗੋਦੀ ਵਿੱਚ ਆਪਣੀ ਕੁੜੀ ਨੂੰ ਚੁੱਕਦੇ ਹੋਏ ਰਸੋਈ ਵਿੱਚ ਚਲੀ ਗਈ ਤੇ ਖਾਣਾ ਲੈ ਕੇ ਖਾਣ ਲੱਗੀ। ਸੱਸ ਰਸੋਈ ਵਿੱਚ ਵੀ ਟਪਕ ਪਈ। ਅਮਰਜੀਤ ਕੌਰ ਗੁੱਸੇ ਨਾਲ ਕਹਿਣ ਲੱਗੀ, ਮੇਰੀ ਕੁੜੀ ਨੂੰ ਬਹੁਤ ਭੁੱਖ ਲੱਗੀ ਹੈ, ਇੱਕ ਰੋਟੀ ਹੋਵੇ ਤਾਂ ਦੇ ਦੇ। ਮੰਮੀ ਜੀ, ਸਿਰਫ 3 ਰੋਟੀਆਂ ਹੀ ਹਨ ਤੇ ਮੇਰੀ ਭੁੱਖ ਨਾਲ ਹਾਲਤ ਖਰਾਬ ਹੋ ਰਹੀ ਹੈ। ਕੁੜੀ ਗੋਦ ਵਿੱਚ ਚੁੱਕ ਕੇ ਮੈਂ ਰੋਟੀ ਨਹੀਂ ਬਣਾ ਸਕਦੀ, ਤਿੰਨੇ ਰੋਟੀਆਂ ਮੈਂ ਖਾਣੀਆਂ ਹਨ। ਬਹੂ, ਇੰਨੀਆਂ ਰੋਟੀਆਂ ਖਾਵੇਂਗੀ ਤੂੰ? ਆਪਣਾ ਸਰੀਰ ਦੇਖਿਆ ਹੈ ਤੂੰ? ਪੇਟ ਅੱਗੇ ਨੂੰ ਨਿਕਲ ਆਵੇਗਾ, ਸਾਰਾ ਸਰੀਰ ਫੁੱਲ ਕੇ ਗੁਬਾਰੇ ਵਰਗਾ ਹੋ ਜਾਵੇਗਾ। ਇੰਨਾ ਖਾਣਾ ਖਾਵੇਂਗੀ ਤਾਂ ਮੇਰੇ ਪੁੱਤ ਦਾ ਮਨ ਇੱਧਰ ਉੱਧਰ ਭਟਕਣ ਲੱਗੇਗਾ। ਆਪਣੇ ਸਰੀਰ ਤੇ ਧਿਆਨ ਰੱਖ। ਇਸ ਤਰ੍ਹਾਂ ਕਰ, ਤੂੰ 2 ਰੋਟੀਆਂ ਖਾ ਲੈ ਤੇ ਪਾਣੀ ਪੀ ਲੈ। ਇੰਨਾ ਕਹਿ ਕੇ ਉਹ ਰੋਟੀ ਵਾਲੇ ਡੱਬੇ ਵਿੱਚੋਂ ਇੱਕ ਰੋਟੀ ਚੁੱਕ ਕੇ ਨਿੰਮੋ ਦੇ ਲਈ ਲੈ ਗਈ ਤੇ ਜਸਪ੍ਰੀਤ ਦੇਖਦੀ ਰਹਿ ਗਈ। ਪੇਟ ਤਾਂ ਉਸ ਦਾ ਭਰਿਆ ਨਹੀਂ ਸੀ, ਪਰ ਹੁਣ ਉਸ ਦਾ ਸਰੀਰ ਜਵਾਬ ਦੇ ਚੁੱਕਿਆ ਸੀ। ਜੋ ਟਾਂਕੇ ਲੱਗੇ ਹੋਏ ਸੀ ਉਸ ਵਿੱਚ ਵੀ ਹੁਣ ਬਹੁਤ ਜਲਨ ਹੋ ਰਹੀ ਸੀ। ਜਸਪ੍ਰੀਤ ਚੁੱਪਚਾਪ ਆ ਗਈ ਤੇ ਆਪਣੇ ਕਮਰੇ ਵਿੱਚ ਬੈੱਡ ਤੇ ਪੈਂਦੇ ਹੀ ਉਸ ਨੂੰ ਨੀਂਦ ਆ ਗਈ।
ਅਗਲੇ ਦਿਨ ਐਤਵਾਰ ਸੀ। ਜਸਪ੍ਰੀਤ ਲੇਟ ਤੱਕ ਸੁੱਤੀ ਰਹੀ। ਜਗਤਾਰ ਦੇ ਆਫਿਸ ਤੋਂ ਛੁੱਟੀ ਸੀ ਤੇ ਸਹੁਰਾ ਜੋ ਦੁਕਾਨ ਤੇ ਜਾਂਦਾ ਸੀ, ਉਸਨੇ ਵੀ ਅੱਜ ਨਹੀਂ ਜਾਣਾ ਸੀ। ਦਿਓਰ ਵੀ ਪੇਪਰਾਂ ਦੇ ਕਰਕੇ ਸ਼ਹਿਰੋਂ ਬਾਹਰ ਗਿਆ ਹੋਇਆ ਸੀ। ਜਸਪ੍ਰੀਤ ਲੇਟ ਉੱਠੀ ਤਾਂ ਅਮਰਜੀਤ ਕੌਰ ਤੇ ਨਿੰਮੋ ਦੋਵੇਂ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗੀਆਂ। ਜਸਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ। ਬਹੂ, ਇਹ ਕੀ? ਜਦੋਂ ਦੀ ਕੁੜੀ ਹੋਈ ਹੈ ਤੂੰ ਆਪਣੇ ਆਪ ਨੂੰ ਕਿਤੋਂ ਦੀ ਮਹਾਰਾਣੀ ਸਮਝ ਬੈਠੀ ਹੈ। ਮੰਜੇ ਤੇ ਪਈ ਰਹੇਂਗੀ ਤਾਂ ਘਰ ਦਾ ਕੰਮ ਕੌਣ ਕਰੇਗਾ? ਤੇ ਜਗਤਾਰ ਦੇ ਆਫਿਸ ਤੋਂ ਛੁੱਟੀ ਹੈ ਤਾਂ ਅਸੀਂ ਮਾਵਾਂ ਧੀਆਂ ਨੇ ਪੇਟ ਨੂੰ ਤਾਲਾ ਨਹੀਂ ਲਗਾ ਲਿਆ। ਚਾਹ ਪਾਣੀ ਦੇ ਲਈ ਕਦੋਂ ਦਾ ਤੇਰਾ ਇੰਤਜ਼ਾਰ ਕਰ ਰਹੀਆਂ ਹਾਂ। ਜਗਤਾਰ ਵੀ ਆਪਣੀ ਮਾਂ ਤੇ ਭੈਣ ਦੀ ਆਵਾਜ਼ ਸੁਣ ਕੇ ਉੱਠ ਪਿਆ, ਪਰ ਉਸਨੇ ਜਸਪ੍ਰੀਤ ਦੇ ਪੱਖ ਵਿੱਚ ਕੁਝ ਨਹੀਂ ਕਿਹਾ। ਸਵੇਰੇ-ਸਵੇਰੇ ਸੱਸ ਨਨਾਣ ਦੀਆਂ ਗੱਲਾਂ ਸੁਣ ਕੇ ਜਸਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੱਸ ਕੀ ਘੱਟ ਸੀ, ਨਨਾਣ ਵੀ ਸੁਣਾਉਣ ਵਿੱਚ ਕੋਈ ਕਸਰ ਨਹੀਂ ਛੱਡਦੀ ਸੀ। ਵੈਸੇ ਵੀ ਕੁੜੀ ਨੇ ਜਸਪ੍ਰੀਤ ਨੂੰ ਰਾਤ ਭਰ ਸੌਣ ਨਹੀਂ ਦਿੱਤਾ ਸੀ। ਉਸ ਨੂੰ ਬੁਖਾਰ ਸੀ, ਇੰਨਾ ਕੁਝ ਸੁਣਾ ਦਿੱਤਾ। ਜਗਤਾਰ ਨੇ ਵੀ ਸਾਥ ਦੇਣ ਦੀ ਬਜਾਏ ਉਸਨੇ ਵੀ ਚੁੱਪ ਸਾਧ ਲਈ। ਸੱਸ ਦੇ ਕਮਰੇ ਵਿੱਚੋਂ ਜਾਂਦੇ ਹੀ ਜਸਪ੍ਰੀਤ ਨੇ ਜਗਤਾਰ ਨੂੰ ਕਿਹਾ, ਤੁਹਾਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਆਪਣੀ ਕੁੜੀ ਦੀ ਜ਼ਿੰਮੇਵਾਰੀ ਇਕੱਲੀ ਮੇਰੀ ਹੈ, ਇਹ ਤੇਰੀ ਕੁੜੀ ਵੀ ਹੈ। ਸਾਰਿਆਂ ਦੇ ਘਰਾਂ ਵਿੱਚ ਪਰਿਵਾਰ ਦੇ ਸਾਰੇ ਮੈਂਬਰ ਮਿਲ ਕੇ ਕੰਮ ਕਰਦੇ ਹਨ, ਇੱਕ ਦੂਜੇ ਦਾ ਸਹਿਯੋਗ ਦਿੰਦੇ ਹਨ ਤੇ ਇੱਥੇ 10 ਦਿਨਾਂ ਦੇ ਬਾਅਦ ਹੀ ਰਸੋਈ ਦੀ ਸਾਰੀ ਜ਼ਿੰਮੇਵਾਰੀ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾ ਦਿੱਤੀ ਹੈ। ਮੈਂ ਇਕੱਲੀ ਸਭ ਕੁਝ ਕਿਵੇਂ ਕਰਾਂ? ਕੁੜੀ ਨੂੰ ਬੁਖਾਰ ਹੋ ਗਿਆ ਹੈ ਤੇ ਮੰਮੀ ਵੀ ਕੋਈ ਕੰਮ ਨਹੀਂ ਕਰਦੀ, ਉੱਪਰੋਂ ਦੀਦੀ ਵੀ ਆ ਗਈ ਹੈ। ਤਾਂ ਜਗਤਾਰ ਨੇ ਕਿਹਾ, ਜਸਪ੍ਰੀਤ, ਨਿੰਮੋ ਤਾਂ 2-3 ਦਿਨਾਂ ਨੂੰ ਆਪਣੇ ਸਹੁਰੀਂ ਚਲੀ ਜਾਵੇਗੀ ਤੇ ਕਿੰਨਾ ਕੁ ਕੰਮ ਹੁੰਦਾ ਹੈ ਇੱਕ ਜਣੇ ਦੇ ਆਉਣ ਨਾਲ। ਹੋਰ ਮਾਂ ਨੇ ਕਿਹਾ ਹੈ ਕਿ ਬੱਚਾ ਸੰਭਾਲਣਾ ਮਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਤਾਂ ਮੈਂ ਆਫਿਸ ਤੋਂ ਖੁਦ ਥੱਕਿਆ ਹਾਰਿਆ ਆਉਂਦਾ ਹਾਂ, ਮੈਂ ਤੇਰੀ ਕੀ ਹੈਲਪ ਕਰਾਂ? ਇੱਕ ਦਿਨ ਤਾਂ ਛੁੱਟੀ ਮਿਲਦੀ ਹੈ ਮੁਸ਼ਕਲ ਨਾਲ। ਇੱਕ ਤਾਂ ਆਫਿਸ ਦੀ ਟੈਨਸ਼ਨ ਤੇ ਉੱਪਰੋਂ ਤੂੰ ਵੀ ਰੋਣਾ ਧੋਣਾ ਲੈ ਕੇ ਬੈਠ ਗਈ। ਮੈਂ ਅਜੇ ਆਪਣੇ ਦੋਸਤ ਦੇ ਘਰ ਜਾਣਾ ਹੈ, ਇਹ ਸਭ ਤੂੰ ਹੀ ਸੰਭਾਲ, ਮੇਰੇ ਤੋਂ ਉਮੀਦ ਨਾ ਕਰੀਂ। ਕਹਿੰਦੇ ਹੋਏ ਜਗਤਾਰ ਤੌਲੀਆ ਲੈ ਕੇ ਬਾਥਰੂਮ ਜਾਣ ਲੱਗਿਆ ਤਾਂ ਜਸਪ੍ਰੀਤ ਕਹਿੰਦੀ, ਤੁਸੀਂ ਕੰਨ ਖੋਲ੍ਹ ਕੇ ਸੁਣ ਲਓ, ਇਹ ਗੱਲ ਯਾਦ ਰੱਖਣਾ, ਮੈਂ ਕਦੇ ਨਹੀਂ ਭੁੱਲਾਂਗੀ ਕਿ ਤੁਹਾਡੇ ਪਰਿਵਾਰ ਨੇ ਮੈਨੂੰ ਕਿੰਨਾ ਰਵਾਇਆ। ਇਸ ਤੋਂ ਤਾਂ ਚੰਗਾ ਸੀ ਕਿ ਮੈਂ ਆਪਣੇ ਪੇਕਿਆਂ ਦੇ ਚਲੀ ਜਾਂਦੀ, ਇੱਕ ਮਹੀਨਾ ਆਰਾਮ ਨਾਲ ਸੇਵਾ ਕਰਵਾ ਲੈਂਦੀ, ਮੈਨੂੰ ਇੰਨੀ ਤਕਲੀਫ ਤਾਂ ਨਾ ਹੁੰਦੀ। ਮਾਂ ਬਣਨ ਦੀ ਚੰਗੀ ਕੀਮਤ ਅਦਾ ਕਰ ਰਹੀ ਹਾਂ। ਮੈਂ ਇਸ ਘਰ ਵਿੱਚ ਹਰ ਵਕਤ ਤਾਨੇ ਸੁਣਦੀ ਹਾਂ ਤੇ ਭੁੱਖੇ ਪੇਟ ਰਹਿੰਦੀ ਹਾਂ। ਬਸ ਸਾਰਿਆਂ ਦੀ ਜੀ ਹਜ਼ੂਰੀ ਕਰਨ ਦੇ ਵਿੱਚ ਲੱਗੀ ਰਹਿੰਦੀ ਹਾਂ। ਹੁਣ ਤਾਂ ਜਸਪ੍ਰੀਤ ਨੇ ਫੈਸਲਾ ਕਰ ਲਿਆ, ਉਹ ਕਿਸੇ ਦੀ ਕੋਈ ਹੈਲਪ ਨਹੀਂ ਲਵੇਗੀ। ਆਪਣੀ ਬਿਮਾਰ ਕੁੜੀ ਨੂੰ ਦਵਾਈ ਦਿੱਤੀ ਤੇ ਉਸ ਨੂੰ ਸਵਾ ਕੇ ਰਸੋਈ ਵਿੱਚ ਕੰਮ ਕਰਨ ਲਈ ਚਲੀ ਗਈ। ਭੱਜ-ਭੱਜ ਕੇ ਰਸੋਈ ਵਿੱਚ ਕੰਮ ਕੀਤਾ। ਜਦੋਂ ਵੀ ਕੁੜੀ ਰੋਂਦੀ, ਕਿਸੇ ਨੂੰ ਆਵਾਜ਼ ਨਾ ਮਾਰਦੀ ਕਿ ਮੰਮੀ ਜੀ ਬੱਚਾ ਫੜ ਲਓ ਜਾਂ ਨੈਪੀ ਚੇਂਜ ਕਰ ਦਿਓ। ਉਹ ਖੁਦ ਕੰਮ ਛੱਡ ਕੇ ਆਉਂਦੀ। ਕੁਝ ਦਿਨਾਂ ਬਾਅਦ ਰਸੋਈ ਵਿੱਚ ਹੀ ਚੁੱਲ੍ਹਾ ਇੱਕ ਪਾਸੇ ਰੱਖ ਦਿੱਤਾ। ਕੁੜੀ ਨੂੰ ਸੰਭਾਲਦੇ ਸੰਭਾਲਦੇ ਖਾਣਾ ਬਣਾਉਂਦੀ ਤੇ ਉੱਥੇ ਬੈਠ ਕੇ ਦੁੱਧ ਪਿਆਉਂਦੀ। ਬਸ ਸ਼ਾਮ ਨੂੰ ਸਹੁਰਾ ਦੁਕਾਨ ਤੋਂ ਆਉਂਦਾ ਤਾਂ ਕੁੜੀ ਦੇ ਨਾਲ ਖੇਡਦਾ, ਉਸ ਦੇ ਲਈ ਖਿਡੌਣੇ ਲੈ ਕੇ ਆਉਂਦਾ। ਦਾਦਾ ਜੀ ਦਾ ਪਿਆਰ ਪੋਤੀ ਨੂੰ ਭਰਪੂਰ ਮਿਲ ਰਿਹਾ ਸੀ, ਪਰ ਦਾਦੀ, ਭੂਆ ਤੇ ਪਾਪਾ ਦੇ ਪਿਆਰ ਤੋਂ ਉਹ ਮਾਸੂਮ ਬੱਚੀ ਅਜੇ ਵੀ ਵਾਂਝੀ ਸੀ। ਸਮਾਂ ਬੱਚੇ ਵਿੱਚ ਕਦੋਂ ਬੀਤ ਗਿਆ, ਜਸਪ੍ਰੀਤ ਨੂੰ ਪਤਾ ਨਾ ਲੱਗਾ ਤੇ ਛੋਟੀ ਜਿਹੀ ਸੋਨਮ ਹੁਣ ਵੱਡੀ ਹੋ ਗਈ ਸੀ।
2.5 ਸਾਲ ਦੀ ਹੋ ਗਈ ਸੀ। ਫਿਰ ਇੱਕ ਦਿਨ ਜਦੋਂ ਸਾਰੇ ਹਾਲ ਵਿੱਚ ਬੈਠ ਕੇ ਨਾਸ਼ਤਾ ਕਰ ਰਹੇ ਸੀ ਤਾਂ ਉਹਨਾਂ ਦੀ ਕੁੜੀ ਨਿੰਮੋ ਦਾ ਫੋਨ ਆਇਆ, ਮੰਮੀ, ਮੈਂ ਆਪਣੀ ਡਿਲੀਵਰੀ ਦੇ ਲਈ ਪੇਕਿਆਂ ਦੇ ਆਉਣਾ ਚਾਹੁੰਦੀ ਹਾਂ। ਮੇਰੇ ਬੱਚੇ ਦੀ ਹਾਲਤ ਨਾਜ਼ੁਕ ਹੈ, ਖੂਨ ਦੀ ਕਮੀ ਵੀ ਦੱਸੀ ਹੈ ਡਾਕਟਰ ਨੇ। ਇਸ ਵਿੱਚ ਕੋਈ ਆਪਣਾ ਧਿਆਨ ਰੱਖਣ ਵਾਲਾ ਹੋਵੇਗਾ ਤਾਂ ਹੀ ਬੱਚਾ ਤੇ ਜੱਚਾ ਸਹੀ ਰਹਿਣਗੇ। ਮੇਰੀ ਸੱਸ ਨਾਲ ਮੇਰੀ ਬਿਲਕੁਲ ਨਹੀਂ ਬਣਦੀ ਤਾਂ ਉਹ ਵੀ ਮੇਰੀ ਸੇਵਾ ਨਹੀਂ ਕਰੇਗੀ। ਅਮਰਜੀਤ ਕੌਰ ਕਹਿੰਦੀ, ਆਪਣੇ ਘਰ ਆਉਣ ਦੇ ਲਈ ਧੀਆਂ ਨੂੰ ਇਜਾਜ਼ਤ ਲੈਣੀ ਪਵੇਗੀ। ਨਿੰਮੋ, ਤੂੰ ਇਸ ਹਾਲਤ ਵਿੱਚ ਜ਼ਿਆਦਾ ਚਿੰਤਾ ਨਾ ਕਰ, ਅਸੀਂ ਸਾਰੇ ਹੈ ਨਾ, ਤੂੰ ਆ ਜਾ, ਤੇਰੀ ਭਾਬੀ ਹੈ, ਮੈਂ ਹਾਂ, ਹੁਣ ਤਾਂ ਸੋਨਮ ਵੀ 2.5 ਸਾਲ ਦੀ ਹੋ ਗਈ ਹੈ, ਤੇਰਾ ਸਾਰੇ ਵਧੀਆ ਧਿਆਨ ਰੱਖਣਗੇ, ਅਸੀਂ ਸਾਰੇ ਤੇਰੀ ਜ਼ਿੰਮੇਵਾਰੀ ਸੰਭਾਲ ਲਵਾਂਗੇ, ਤੈਨੂੰ ਆਰਾਮ ਮਿਲੇਗਾ। ਸਹੁਰਿਆਂ ਦੇ ਕੌਣ ਬਹੂ ਦਾ ਕਰਦਾ ਹੈ ਜੋ ਤੇਰੀ ਸੱਸ ਕਰੇਗੀ। ਹਾਂ ਮੰਮੀ, ਮੈਂ ਅੱਜ ਹੀ ਆ ਜਾਂਦੀ ਹਾਂ। ਨਿੰਮੋ ਜਦੋਂ ਘਰੇ ਆਈ ਤਾਂ ਉਸ ਦੀ ਮਾਂ ਤੇ ਪਾਪਾ ਤੇ ਜਗਤਾਰ ਸਾਰੇ ਖੁਸ਼ ਹੋ ਗਏ, ਪਰ ਜਸਪ੍ਰੀਤ ਦੇ ਚਿਹਰੇ ਤੇ ਕੋਈ ਖੁਸ਼ੀ ਨਹੀਂ ਸੀ। ਉਹ ਬਸ ਆਪਣੀ ਕੁੜੀ ਵਿੱਚ ਹੀ ਬਿਜ਼ੀ ਰਹਿੰਦੀ, ਉਸ ਦੇ ਨਾਲ ਮਸਤ ਰਹਿੰਦੀ। 2-4 ਦਿਨਾਂ ਬਾਅਦ ਨਿੰਮੋ ਨੇ ਇੱਕ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ। ਘਰ ਦੇ ਸਾਰੇ ਮੈਂਬਰ ਹਸਪਤਾਲ ਵਿੱਚ ਨਿੰਮੋ ਦੀ ਕੁੜੀ ਨੂੰ ਦੇਖਣ ਪਹੁੰਚੇ, ਪਰ ਜਸਪ੍ਰੀਤ ਨਹੀਂ ਗਈ। ਤੇ ਜਦੋਂ 5 ਦਿਨਾਂ ਬਾਅਦ ਨਿੰਮੋ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਅਮਰਜੀਤ ਕੌਰ ਕਹਿੰਦੀ, ਬਹੂ ਤੂੰ ਮਾਮੀ ਬਣ ਗਈ ਹੈ, ਤੇਰੀ ਜ਼ਿੰਮੇਵਾਰੀ ਹੈ ਨਨਾਣ ਤੇ ਉਸ ਦੀ ਕੁੜੀ ਦੀ ਸੇਵਾ ਕਰਨ ਦੀ। ਨਿੰਮੋ ਘੱਟ ਤੋਂ ਘੱਟ 2 ਮਹੀਨੇ ਤਾਂ ਬੈੱਡ ਤੇ ਆਰਾਮ ਕਰੇਗੀ, ਬਹੁਤ ਕਮਜ਼ੋਰ ਹੈ, ਡਾਕਟਰ ਨੇ ਖੂਨ ਦੀ ਕਮੀ ਦੱਸੀ ਹੈ, ਤਾਂ ਉਸ ਦੇ ਲਈ ਸੂਪ ਜੂਸ ਦਾ ਸਮੇਂ ਤੇ ਧਿਆਨ ਰੱਖਣਾ ਪਵੇਗਾ। ਤੈਨੂੰ ਤਾਂ ਇਸ ਚੀਜ਼ ਦਾ ਤਜਰਬਾ ਹੈ ਕਿਵੇਂ ਇੱਕ ਬੱਚੇ ਦੀ ਮਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਉਸ ਦੇ ਖਾਣ ਪੀਣ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੇਰੇ ਤੇ ਹਨ। ਜਸਪ੍ਰੀਤ ਚੁੱਪਚਾਪ ਥਾਲੀ ਵਿੱਚ ਖਾਣਾ ਲੈ ਕੇ ਗਈ ਤੇ ਨਿੰਮੋ ਨੂੰ ਦੇ ਦਿੱਤਾ। ਖਾਣਾ ਦੇਖਦੇ ਹੀ ਨੱਕ ਚੜ੍ਹੀ ਨਿੰਮੋ ਨੇ ਕਿਹਾ, ਭਾਬੀ ਸਿਰਫ 2 ਰੋਟੀਆਂ? 2 ਰੋਟੀਆਂ ਨਾਲ ਕੀ ਹੁੰਦਾ ਹੈ? 2 ਰੋਟੀਆਂ ਹੋਰ ਲੈ ਕੇ ਆ, ਇਸ ਵਿੱਚ ਭੁੱਖ ਬਹੁਤ ਲੱਗਦੀ ਹੈ, ਤੈਨੂੰ ਤਾਂ ਪਤਾ ਹੀ ਹੈ ਨਾ। ਤਾਂ ਜਸਪ੍ਰੀਤ ਕਹਿੰਦੀ, ਦੀਦੀ ਤੁਸੀਂ ਹੀ ਤਾਂ ਕਿਹਾ ਸੀ ਨਾ ਕਿ ਮੈਂ ਖਾ ਖਾ ਕੇ ਮੋਟੀ ਹੋ ਰਹੀ ਹਾਂ, ਮੈਨੂੰ ਆਪਣੇ ਫਿਗਰ ਦਾ ਧਿਆਨ ਰੱਖਣਾ ਚਾਹੀਦਾ ਹੈ। ਤੁਹਾਡਾ ਵੀ ਪੇਟ ਬਾਹਰ ਨੂੰ ਨਿਕਲ ਆਇਆ ਹੈ, ਮੱਝ ਵਰਗਾ ਫੁੱਲ ਗਿਆ ਹੈ। ਜੇ ਜ਼ਿਆਦਾ ਖਾਵੇਂਗੀ ਤਾਂ ਜੀਜਾ ਜੀ ਅਗਲ ਬਗਲ ਦੀਆਂ ਔਰਤਾਂ ਨੂੰ ਝਾਕਣ ਲੱਗ ਜਾਣਗੇ। ਤੇ ਮੈਂ ਇੱਥੇ ਕੋਈ ਤੇਰੀ ਸੇਵਾ ਕਰਨ ਨਹੀਂ, ਬਲਕਿ ਇਹ ਦੱਸਣ ਆਈ ਹਾਂ ਕਿ ਤੁਸੀਂ ਆਪਣੇ ਸਹੁਰੇ ਜਾਓ, ਕਿਉਂਕਿ ਜਦੋਂ ਮੇਰੇ ਕੁੜੀ ਹੋਈ ਸੀ ਤਾਂ ਉਸ ਵਕਤ ਮੇਰੀ ਮਦਦ ਕਰਨ ਵਾਲਾ ਕੋਈ ਨਹੀਂ ਆਇਆ ਸੀ ਤੇ ਮੈਂ ਸੋਨਮ ਨੂੰ ਆਪਣੇ ਦਮ ਤੇ ਪਾਲਿਆ ਹੈ। ਤੇ ਤੂੰ ਕੋਈ ਮਹਾਰਾਣੀ ਨਹੀਂ ਹੈ ਕਿ ਮੈਂ ਤੈਨੂੰ 42 ਦਿਨਾਂ ਤੱਕ ਮੰਜੇ ਤੇ ਪਈ ਨੂੰ ਖਾਣਾ ਖਵਾਵਾਂ। ਜਦੋਂ ਮਾਂ ਇੱਕ ਔਰਤ ਹੁੰਦੇ ਹੋਏ ਮੇਰੀ ਤਕਲੀਫ ਨੂੰ ਨਹੀਂ ਸਮਝ ਸਕੀ ਤਾਂ ਮੈਂ ਤੇਰੀ ਤਕਲੀਫ ਨੂੰ ਕਿਉਂ ਸਮਝਾਂ। ਉਸ ਵਕਤ ਜਗਤਾਰ ਆਇਆ ਜਦੋਂ ਜਸਪ੍ਰੀਤ ਉੱਚੀ ਆਵਾਜ਼ ਵਿੱਚ ਬੋਲ ਰਹੀ ਸੀ ਤਾਂ ਉਹ ਵੀ ਕਮਰੇ ਵਿੱਚੋਂ ਬਾਹਰ ਨਿਕਲ ਆਇਆ, ਨਾਲ ਜਸਪ੍ਰੀਤ ਦਾ ਸਹੁਰਾ ਵੀ ਆ ਗਿਆ। ਕਹਿੰਦਾ, ਇਹ ਕੀ ਤਮਾਸ਼ਾ ਕਰ ਰਹੀ ਹੈ ਤੂੰ ਜਸਪ੍ਰੀਤ? ਜਗਤਾਰ ਦੇਖ ਬੇਟਾ, ਬਹੂ ਨਿੰਮੋ ਦੇ ਖਾਣ ਪੀਣ ਦਾ ਹਿਸਾਬ ਲੈ ਰਹੀ ਹੈ।
ਕਹਿ ਰਹੀ ਹੈ ਆਪਣੇ ਸਹੁਰੇ ਜਾ, ਤੇ ਜਗਤਾਰ ਗੁੱਸੇ ਨਾਲ ਕਹਿੰਦਾ, ਇਹ ਨਿੰਮੋ ਦੇ ਪੇਕਿਆਂ ਦਾ ਘਰ ਹੈ, ਸੇਵਾ ਕਰਨਾ ਤੇਰਾ ਫਰਜ਼ ਹੈ, ਤੂੰ ਉਸ ਦੀ ਭਾਬੀ ਹੈ। ਭਾਬੀ? ਕਿਹੜੀ ਭਾਬੀ? ਹੁਣ ਤੱਕ ਤਾਂ ਤੇਰੀ ਆਵਾਜ਼ ਨਹੀਂ ਨਿਕਲੀ, ਜਦੋਂ ਤੇਰੀ ਮਾਂ ਤੇ ਭੈਣ ਨੇ ਮੇਰੀ ਤਕਲੀਫ ਨਹੀਂ ਸਮਝੀ, ਮੇਰੀ ਸੇਵਾ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਅੱਜ ਤੇਰੇ ਮੂੰਹ ਵਿੱਚ ਵੀ ਜ਼ਬਾਨ ਆ ਗਈ। ਬੱਚੇ ਦੀ ਮਾਂ ਨੂੰ ਆਪਣੇ ਬੱਚੇ ਨੂੰ ਸੰਭਾਲਣਾ ਪੈਂਦਾ ਹੈ। ਦੀਦੀ ਨੇ ਵੀ ਕੋਈ ਮੁੰਡਾ ਪੈਦਾ ਨਹੀਂ ਕੀਤਾ ਕਿ ਮੈਂ ਉਸਦੀ 2 ਮਹੀਨੇ ਸੇਵਾ ਕਰਾਂ। ਇਹੀ ਕਿਹਾ ਸੀ ਨਾ ਤੁਸੀਂ ਉਸ ਵਕਤ? ਮੇਰੀ ਬੱਚੀ ਬੁਖਾਰ ਨਾਲ ਤੜਪ ਰਹੀ ਸੀ, ਇਸ ਹਾਲਤ ਵਿੱਚ ਮੈਂ ਕੰਮ ਕੀਤਾ, ਕੋਈ ਇਸ ਨੂੰ ਫੜਨ ਵਾਲਾ ਨਹੀਂ ਸੀ। ਉਹ ਰੋਂਦੀ ਰਹੀ, ਵਿਲਕਦੀ ਰਹੀ, ਨਾ ਤੁਸੀਂ ਹੱਥ ਲਾਉਂਦੇ ਸੀ ਤੇ ਨਾ ਤੁਹਾਡੀ ਮਾਂ ਤੇ ਨਾ ਹੀ ਤੁਹਾਡੀ ਭੈਣ। ਬਸ ਪਾਪਾ ਜੀ ਮੇਰੀ ਤਕਲੀਫ ਨੂੰ ਸਮਝਦੇ ਸੀ। ਇਸ ਤਰ੍ਹਾਂ ਕਹਿੰਦੇ ਹੋਏ ਜਸਪ੍ਰੀਤ ਦੀਆਂ ਅੱਖਾਂ ਵਿੱਚ ਝਰ-ਝਰ ਹੰਝੂ ਵਹਿਣ ਲੱਗੇ। ਤਾਂ ਅਮਰਜੀਤ ਕੌਰ ਨਿੰਮੋ ਦੀ ਕੁੜੀ ਨੂੰ ਗੋਦ ਵਿੱਚ ਲੈਂਦੇ ਹੋਏ ਕਹਿੰਦੀ, ਦੇਖ ਬੇਟਾ, ਫੁੱਲ ਵਰਗੀ ਬੱਚੀ ਹੈ, 2-4 ਦਿਨ ਦੇ ਲਈ ਆਈ ਹੈ, ਸੇਵਾ ਕਰਨਾ ਆਪਣਾ ਫਰਜ਼ ਹੈ। ਜਗਤਾਰ ਨੇ ਆਪਣੀ ਮਾਂ ਦੇ ਵੱਲ ਦੇਖਿਆ, ਉਸਨੇ ਵੀ ਹੱਥ ਜੋੜ ਲਏ, ਕਹਿੰਦਾ, ਮਾਫ ਕਰ ਦੇ ਮਾਂ, ਮੈਂ ਉਸ ਦਿਨ ਵੀ ਕੁਝ ਨਹੀਂ ਬੋਲਿਆ ਸੀ, ਅੱਜ ਵੀ ਕੁਝ ਨਹੀਂ ਬੋਲਾਂਗਾ। ਇੱਥੇ ਜਸਪ੍ਰੀਤ ਗਲਤ ਨਹੀਂ ਹੈ। ਤੁਸੀਂ ਆਪਣੀ ਧੀ ਦੀ ਸੇਵਾ ਦੀ ਉਮੀਦ ਤਾਂ ਹੀ ਕਰੋ ਜੇ ਆਪਣੀ ਬਹੂ ਦੀ ਸੇਵਾ ਤੁਸੀਂ ਕੀਤੀ ਹੋਵੇ। ਤਾਂ ਜਦੋਂ ਜਸਪ੍ਰੀਤ ਪ੍ਰੈਗਨੈਂਟ ਸੀ ਤਾਂ ਨਿੰਮੋ ਹਮੇਸ਼ਾ ਘਰੇ ਆ ਜਾਂਦੀ ਸੀ ਤੇ ਜਸਪ੍ਰੀਤ ਉਸ ਨੂੰ ਵੰਨ ਸੁਵੰਨੇ ਖਾਣੇ ਬਣਾ ਬਣਾ ਕੇ ਖਵਾਉਂਦੀ ਸੀ, ਨੌਕਰਾਂ ਦੀ ਤਰ੍ਹਾਂ ਰਸੋਈ ਵਿੱਚ ਫਿਰਦੀ ਸੀ। ਮੈਂ ਸਭ ਦੇਖਿਆ ਹੈ, ਪਰ ਮੈਂ ਘਰ ਦੇ ਮਾਮਲੇ ਵਿੱਚ ਕੁਝ ਬੋਲਣਾ ਨਹੀਂ ਚਾਹੁੰਦਾ ਸੀ। ਪਰ ਅੱਜ ਜਸਪ੍ਰੀਤ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਹੁਣ ਮੈਂ ਚੁੱਪ ਨਹੀਂ ਰਹਾਂਗਾ। ਤੁਸੀਂ ਗਲਤ ਕੀਤਾ ਹੈ ਤਾਂ ਤੁਹਾਡੇ ਨਾਲ ਵੀ ਗਲਤ ਹੋ ਰਿਹਾ ਹੈ। ਮਾਂ, ਰੱਬ ਦੇ ਲਈ ਆਪਣਾ ਬੁਢਾਪਾ ਨਾ ਖਰਾਬ ਕਰ ਤੇ ਜਸਪ੍ਰੀਤ, ਹੋ ਸਕੇ ਤਾਂ ਮੈਨੂੰ ਮਾਫ ਕਰ ਦੇ, ਮੈਂ ਵੀ ਤੇਰਾ ਬਹੁਤ ਵੱਡਾ ਦੋਸ਼ੀ ਹਾਂ। ਮੈਂ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਕੇ ਕਹਿ ਕੇ ਜਗਤਾਰ ਚੁੱਪ ਹੋ ਗਿਆ ਤਾਂ ਉਸਦੇ ਪਾਪਾ ਦੀ ਆਵਾਜ਼ ਆ ਗਈ। ਉਹ ਗੁੱਸੇ ਨਾਲ ਕਹਿੰਦੇ, ਮੈਂ ਕਹਿੰਦਾ ਹਾਂ ਅੱਜ ਤੋਂ ਤੂੰ ਨਿੰਮੋ ਤੇ ਉਸਦੀ ਮਾਂ ਦਾ ਖਾਣਾ ਵੀ ਨਾ ਬਣਾ, ਕਿਉਂਕਿ ਸੱਚਮੁੱਚ ਇਹਨਾਂ ਨੇ ਤੇਰੀ ਸੇਵਾ ਨਹੀਂ ਕੀਤੀ। ਮੈਂ ਕੁਝ ਕਹਿੰਦਾ ਸੀ ਤਾਂ ਇਹ ਮੈਨੂੰ ਅੱਖਾਂ ਦਿਖਾਉਂਦੀ ਸੀ ਤੇ ਮੈਂ ਲੜਾਈ ਦੇ ਡਰ ਕਰਕੇ ਕੁਝ ਨਹੀਂ ਬੋਲਦਾ ਸੀ। ਇਸ ਦਾ ਇਸ ਨੇ ਬਹੁਤ ਫਾਇਦਾ ਉਠਾਇਆ। ਜੋ ਨਿਯਮ ਤੇ ਕਾਨੂੰਨ ਅਮਰਜੀਤ ਕੁਰੇ ਤੂੰ ਆਪਣੀ ਬਹੂ ਦੇ ਲਈ ਬਣਾਏ ਹਨ, ਉਹੀ ਤਾਂ ਤੇਰੀ ਧੀ ਤੇ ਲਾਗੂ ਹੋਣਗੇ। ਬਹੂ ਨੂੰ ਤਾਂ ਤੂੰ 10 ਦਿਨ ਆਰਾਮ ਦਿੱਤਾ ਤੇ ਕੁੜੀ ਨੂੰ 2 ਮਹੀਨੇ ਆਰਾਮ ਦੇਣਾ ਚਾਹੁੰਦੀ ਹੈ। ਪੋਤੀ ਦਾ ਤਾਂ ਤੂੰ ਲੰਗੋਟ ਵੀ ਨਹੀਂ ਬਦਲਦੀ ਸੀ ਤੇ ਦੋਹਤੀ ਤਾਂ ਤੇਰੇ ਰੋਜ਼ ਕੱਪੜੇ ਖਰਾਬ ਕਰ ਦਿੰਦੀ ਹੈ, ਫਿਰ ਵੀ ਤੂੰ ਉਸ ਨੂੰ ਗੋਦ ਵਿੱਚ ਲੈ ਕੇ ਬੈਠੀ ਰਹਿੰਦੀ ਹੈ, ਕਦੇ ਇੱਕ ਮਿੰਟ ਵੀ ਉਸ ਨੂੰ ਗੋਦ ਵਿੱਚੋਂ ਨਹੀਂ ਉਤਾਰਦੀ। ਉਸ ਵਕਤ ਤਾਂ ਤੂੰ ਉਸ ਦਾ ਸਹਾਰਾ ਨਹੀਂ ਬਣੀ। ਆਪਣੇ ਜਵਾਈ ਨੂੰ ਹੁਣੇ ਦੇ ਹੁਣੇ ਫੋਨ ਕਰ, ਨਿੰਮੋ ਨੂੰ ਉਸ ਦੇ ਸਹੁਰਿਆਂ ਦੇ ਭੇਜ। ਜੋ ਉਸ ਦੀ ਮਾਂ ਦਾ ਫਰਜ਼ ਹੈ ਉਹ ਕਰੇ, ਜੋ ਆਪਣਾ ਫਰਜ਼ ਹੈ ਆਪਾਂ ਉਹੀ ਕਰਾਂਗੇ। ਮੇਰੀ ਨੂੰਹ ਕਿਸੇ ਦੀ ਨੌਕਰਾਣੀ ਨਹੀਂ ਹੈ। ਬਹੁਤ ਕਰ ਲਈ ਤੁਸੀਂ ਆਪਣੀ ਮਨਮਾਨੀ। ਅੱਜ ਤੇਰੀ ਵਜ੍ਹਾ ਕਰਕੇ ਇਹ ਘਰ ਮਹਾਭਾਰਤ ਦਾ ਮੈਦਾਨ ਬਣ ਗਿਆ ਹੈ। ਹੁਣ ਤੋਂ ਤੂੰ ਉਹੀ ਕਰੇਂਗੀ ਜੋ ਮੈਂ ਕਹਾਂਗਾ। ਅਮਰਜੀਤ ਕੌਰ ਕੁਝ ਨਾ ਬੋਲੀ, ਕਿਉਂਕਿ ਅੱਜ ਪਹਿਲੀ ਵਾਰ ਪੁੱਤ ਅਤੇ ਉਸਦੇ ਘਰ ਵਾਲੇ ਨੇ ਪਲਟ ਕੇ ਅੱਗੋਂ ਜਵਾਬ ਦਿੱਤਾ ਸੀ, ਇਸ ਲਈ ਉਸਦੀ ਬੋਲਤੀ ਹੁਣ ਬੰਦ ਹੋ ਚੁੱਕੀ ਸੀ। ਉਸਨੇ ਜਵਾਈ ਨੂੰ ਫੋਨ ਕਰਕੇ ਬੁਲਾਇਆ ਅਤੇ ਨਿੰਮੋ ਨੂੰ ਸਹੁਰਿਆਂ ਦੇ ਲੈ ਕੇ ਜਾਣ ਲਈ ਕਿਹਾ।
ਰਿਸ਼ਤਿਆਂ ਨੂੰ ਨਿਭਾਉਣ ਲਈ ਇੱਕ ਦੂਜੇ ਦੀ ਜ਼ਰੂਰਤ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਰਿਸ਼ਤੇ ਸਿਰਫ ਰੂਟੀਨ ਦੇ ਕੰਮਾਂ ਨਾਲ ਨਹੀਂ ਚੱਲਦੇ, ਸਗੋਂ ਇੱਕ ਦੂਜੇ ਦੀ ਅਹਿਮੀਅਤ ਨੂੰ ਮੰਨਣਾ, ਉਹਨਾਂ ਦੇ ਦਿਲ ਦੀ ਗੱਲ ਨੂੰ ਸਮਝਣਾ ਅਤੇ ਮਾਨਤਾ ਦੇਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਘਰ ਨੂੰ ਸਿਰਫ ਔਰਤ ਤੋਂ ਨਹੀਂ, ਸਗੋਂ ਪਰਿਵਾਰ ਦੇ ਹਰ ਮੈਂਬਰ ਤੋਂ ਪਿਆਰ, ਸਨਮਾਨ ਤੇ ਸਮਝਦਾਰੀ ਦੀ ਲੋੜ ਹੁੰਦੀ ਹੈ। ਹਰ ਔਰਤ ਜੋ ਆਪਣਾ ਘਰ ਛੱਡ ਕੇ ਨਵੇਂ ਪਰਿਵਾਰ ਵਿੱਚ ਆਉਂਦੀ ਹੈ, ਉਸ ਨੂੰ ਘਰ ਦੀ ਜ਼ਿੰਮੇਵਾਰੀ ਤਾਂ ਮਿਲੇ ਹੀ, ਪਰ ਨਾਲ ਹੀ ਪਿਆਰ, ਸਹਾਰਾ ਅਤੇ ਮਾਨਤਾ ਵੀ ਮਿਲਣੀ ਚਾਹੀਦੀ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਕਿ ਜਸਪ੍ਰੀਤ ਦੇ ਸਹੁਰੇ ਨੇ ਅਤੇ ਜਸਪ੍ਰੀਤ ਨੇ ਜੋ ਕੀਤਾ, ਕੀ ਉਹ ਸਹੀ ਕੀਤਾ? ਜੇ ਸਹੀ ਕੀਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਦਿਲਚਸਪ ਪਰਿਵਾਰਕ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।